ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਬਾਈ? ਸੋ ਬਾਈ ਜੀ, ਹਲਾਂ ਬਾਰੇ ਬਹੁਤ ਸਾਰੇ ਫੋਨ ਕਾਲ ਤੇ ਕਮੈਂਟ ਆਪਾਂ ਨੂੰ ਆ ਰਹੇ ਸੀ। ਸੋ ਬਾਈ ਜੀ, ਅੱਜ ਰੈਡੀ ਕਰਕੇ ਲੈ ਕੇ ਆਇਆ 13 ਕਲਟੀਵੇਟਰ ਹਲ, ਜਮਾਂ ਨਵੇਂ ਫਰੈਸ਼ ਪੀਸ। ਸੋ ਬਾਈ ਜੀ, ਇਹਨਾਂ ਹਲਾਂ ਬਾਰੇ ਗੱਲਬਾਤ ਕਰਾਂਗੇ ਆਪਾਂ। ਸੋ ਬਾਈ ਗੁਰਪ੍ਰੀਤ ਆਪਣੇ ਕੋਲੇ ਪਹੁੰਚਿਆ ਸੀ ਆਪਣੇ ਪਿੰਡੋਂ ਬਾਈ। ਸੋ ਬਾਈ ਨੇ ਸਪੈਸ਼ਲ ਡਿਮਾਂਡ ਤੇ ਆਪਣੇ ਕੋਲੋਂ ਸੋਨਾਲੀਕਾ 750 DI tractor ਮਗਰ ਆਪਣੇ ਤੋਂ ਇਹ ਹਲ ਬਣਵਾਇਆ ਬਾਈ 13। ਸੋ ਇਹਨਾਂ ਬਾਰੇ ਗੱਲਬਾਤ ਕਰਾਂਗੇ ਆਪਾਂ, ਕੀ ਇਹਤੇ ਸਮਾਨ ਲੱਗਿਆ, ਕਿੰਨਾ ਕੁ weight ਆ ਹਲਾਂ ਦਾ, ਵੀ ਸਾਰੀ ਗੱਲਬਾਤ ਆਪਾਂ ਹਲਾਂ ਬਾਰੇ ਤੁਹਾਡੇ ਨਾਲ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਸੋ ਆਪਣੇ ਨਾਲ ਜੁੜੇ ਰਹੋ, ਵੀਡੀਓ ਨੂੰ ਸਕਿੱਪ ਨਾ ਕਰੋ ਤੇ ਲਾਜ਼ਮੀ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਨੂੰ, ਤਾਂ ਜੋ ਜਿਸ ਕਿਸੇ ਭਰਾ ਨੇ ਹਲ ਬਣਾਉਣੇ ਹੋਣ ਤਾਂ ਆਪਣਾ ਕੰਟੈਕਟ ਨੰਬਰ ਵਗੈਰਾ ਸੌਖਾ ਪਹੁੰਚ ਜੇ ਬਾਈਆਂ ਤੱਕ। ਸੋ ਗੱਲਬਾਤ ਕਰਦੇ ਆਂ ਹਲਾਂ ਬਾਰੇ। ਆ ਜਾ ਵੀ ਹਰਪ੍ਰੀਤ, ਨੇੜੇ ਹੋ ਕੇ ਦਿਖਾ ਦੇ ਮੇਰਾ ਵੀਰ। ਸੋ ਸਭ ਤੋਂ ਪਹਿਲਾਂ ਤਾਂ ਬਾਈ ਜੀ, ਆਪਾਂ ਇਹਦੇ ਵਿੱਚ ਘੋੜੀ ਦੀ ਗੱਲ ਕਰਦੇ ਹਾਂ। ਆਪਾਂ ਜਿਹੜੀ ਘੋੜੀ ਇਹਦੇ ਵਿੱਚ ਲਾਈ ਹੋਈ ਹੈ ਨਾ ਆਪਾਂ, ਉਹ ਆਪਾਂ ਲਾਈ ਆ 2.5 ਇੰਚੀ 3 ਸੂਤ ਦੀ, ਮਜ਼ਬੂਤ ਤੇ ਹੈਵੀ, ਪੂਰੀ ਮੇਨਟੇਨ ਵਾਲੀ, ਉਚਾਈ ਵਾਲੀ। ਜੋ ਮੰਨ ਕੇ ਚਲੋ ਟਰੈਕਟਰ ਦੇ 16 ਵਾਲੇ ਟਾਇਰ ਸੀ, ਉਹਨੂੰ ਮੇਨਟੇਨ ਰੱਖਦੇ ਹੋਏ ਆਪਾਂ ਘੋੜੀ ਲਾਈ ਹੋਈ ਆ ਉੱਚੀ ਪੂਰੀ। ਸੋ ਪੂਰੇ ਵਧੀਆ ਹਲ ਬਣਾਏ ਹੋਏ ਨੇ। ਸੋ ਜੇ ਇਹਦੀ ਆਪਾਂ ਚੌੜਾਈ ਦੀ ਗੱਲ ਕਰੀਏ ਬਾਈ ਜੀ, ਚੌੜਾਈ ਨੂੰ ਆਪਾਂ ਇਸ ਹਿਸਾਬ ਨਾਲ ਮੇਨਟੇਨ ਰੱਖਿਆ ਹੋਇਆ ਵੀ ਨਾ ਤਾਂ ਹਲ ਬਾਹਲੇ ਭਰਨ ਤੇ ਨਾ ਵੀ ਪਾੜਾ ਛੱਡਣ। ਪੂਰੀ ਫੁੱਲ ਔਨ ਗਾਰੰਟੀ ਆ ਬਾਈ, ਆਪਾਂ ਵੀਡੀਓ ਦੇ ਵਿੱਚ ਕਹਿਣੇ ਆ, ਹਲ ਨਾ ਤਾਂ ਜ਼ੋਰ ਲਵਾਉਣ ਨਾ ਪਾੜਾ ਛੱਡਣ, ਫੁੱਲ ਪੂਰੇ ਵਧੀਆ ਚੱਲਣਗੇ ਬਾਈ। ਸੋ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਬਾਈ ਜੀ, ਇਹਦੇ ਵਿੱਚ ਆਪਾਂ ਨਾ ਡਬਲ ਬੀਮ ਲਾਇਆ ਹੋਇਆ। ਆਮ ਤੁਸੀਂ ਹਲਾਂ ਦੇ ਵਿੱਚ ਦੇਖਿਆ ਹੋਣਾਗਾ ਵੀ ਉਹਦੇ ਵਿੱਚ ਐਂਗਲ ਲੱਗਦੀ ਹੁੰਦੀ ਆ, ਬਟ ਆਪਾਂ ਇਹਦੇ ਵਿੱਚ ਆਪਾਂ ਬੱਤਾ ਬਣਾ ਕੇ ਲਾਇਆ ਐਂਗਲਾਂ ਦਾ, ਪੂਰਾ ਮਜ਼ਬੂਤ ਹੈਵੀ। ਸੋ ਜਿਹੜਾ ਵੀ ਮੰਨ ਕੇ ਕਈ ਵਾਰੀ ਜਦੋਂ ਆਪਾਂ ਹਲ ਲਾਉਣੇ ਆ, ਕਿਸੇ ਤਣੇ ਵਗੈਰਾ ਵਿੱਚ ਅੜ ਜਾਂਦੇ ਆ। ਸੋ ਥੱਲੜੀ ਐਂਗਲ ਤਾਂ ਵਿੰਗੀ ਹੋ ਜਾਏ ਸ਼ਾਇਦ, ਬਟ ਇਹ ਬੀਮ ਆ ਜਿਹੜਾ, ਇਹ ਵਿੰਗਾ ਨਹੀਂ ਹੁੰਦਾ, ਵੱਟ ਵੁੱਟ ਨਹੀਂ ਪੈਂਦਾ ਹਲਾਂ ਦੇ ਵਿੱਚ, ਕਿਉਂਕਿ ਜੇ ਇੱਕ ਵਾਰ ਵੱਟ ਪੈ ਜੇ ਫਿਰ ਬਾਈ ਜੀ ਉਹ ਜਿਹੜਾ ਸੰਦ ਆ ਉਹ ਓਨਾ ਸੁੱਧ ਤੇ ਸਹੀ ਨਹੀਂ ਚੱਲਦਾ। ਸੋ ਤਾਂ ਕਰਕੇ ਇਹ ਚੀਜ਼ ਆਪਾਂ ਲਾਈ ਹੋਈ ਆ। ਸੋ ਇਹਦੇ ਵਿੱਚ ਜਿਹੜੀਆਂ ਫਰੇਮ ਵਾਲੇ ਐਂਗਲ ਆਪਾਂ 2 ਇੰਚੀ ਵਾਲੀਆਂ ਲਾਈਆਂ ਹੋਈਆਂ ਨੇ। ਸੋ ਇਹ ਵੀ ਵਧੀਆ ਮਜ਼ਬੂਤ ਤੇ ਹੈਵੀ ਲਾਈਆਂ ਹੋਈਆਂ ਨੇ, 2 ਇੰਚੀ 2 ਸੂਤ ਵਾਲੀਆਂ। ਸੋ ਇਸ ਤੋਂ ਬਾਅਦ ਜੇ ਟੈਨ ਦੀ ਗੱਲ ਕਰੀਏ, ਇਹਦੇ ਵਿੱਚ ਟੈਨ ਆਪਾਂ ਜਿਹੜੀ ਲਾਈ ਹੋਈ ਆ, ਉਹ ਲਾਈ ਹੋਈ ਆ ਜਿਹਦੀ ਉਚਾਈ ਆ ਮੰਨ ਕੇ ਚਲੋ 18 ਇੰਚ ਤੇ 2.5 ਇੰਚੀ 6 ਸੂਤ ਦੀ ਟੈਨ ਲਾਈ ਹੋਈ ਆ, ਮਸ਼ੀਨੀ ਪੂਰੀ ਵਧੀਆ। ਸੋ ਪੂਰੀ ਵਧੀਆ ਜਿਹੜੀ ਬਣ ਕੇ ਆਉਂਦੀ ਆ। ਸੋ ਬਾਕੀ ਬਾਈ ਆਪਾਂ ਹਲ ਚੱਲਦੇ ਵੀ ਦਿਖਾਵਾਂਗੇ, ਬਾਈ ਨੇ ਵਾਹਣ ਵਾਹੁਣਾਗਾ, ਸੋ ਉੱਥੇ ਆਪਾਂ ਲੈ ਕੇ ਚੱਲਾਂਗੇ ਤੇ ਆਪਾਂ ਬਾਈ ਨਾਲ ਵੀ ਗੱਲਬਾਤ ਕਰਾਂਗੇ ਆਪਾਂ ਵੀ ਕਿਵੇਂ ਲੱਗੇ ਹਲ। ਜਦੋਂ ਬਾਈ ਚਲਾਊਗਾ, ਉਸ ਤੋਂ ਬਾਅਦ ਆਪਾਂ ਤੁਹਾਨੂੰ ਰਿਵਿਊ ਦੇਵਾਂਗੇ। ਸੋ ਆਪਾਂ ਪਹੁੰਚ ਕੇ ਬਾਈ ਨਾਲ ਉੱਥੇ ਜਾ ਕੇ ਵੀ ਗੱਲਬਾਤ ਕਰਾਂਗੇ। ਸੋ ਸਪੋਰਟਾਂ ਵਗੈਰਾ ਪੂਰੀਆਂ ਮਜ਼ਬੂਤ ਤੇ ਹੈਵੀ ਲਾਈਆਂ ਹੋਈਆਂ ਨੇ। ਹਰਪ੍ਰੀਤ, ਮਾੜਾ ਨੇੜੇ ਹੋ ਕੇ ਵੀਰ ਦਿਖਾ ਦੇ ਮੇਰਾ ਵੀਰ। ਜਿਹੜੀਆਂ ਆਹ ਸਪੋਰਟਾਂ ਲਾਈਆਂ ਹੋਈਆਂ ਆਪਾਂ ਵਿੱਚ ਵਾਲੀਆਂ ਬਾਈ, ਇਹ ਆਪਾਂ ਮੰਨ ਕੇ ਚਲੋ 2 ਇੰਚੀ 6 ਸੂਤ ਵਾਲੀਆਂ, ਪੂਰੀਆਂ ਮਜ਼ਬੂਤ ਤੇ ਹੈਵੀ ਲਾਈਆਂ ਹੋਈਆਂ ਨੇ। ਬਾਕੀ ਇਹਦੇ ਜਿਹੜੇ ਦੋ ਸਾਈਡ ਵਾਲੇ ਹਲ ਆ, ਇੱਕ ਛੋਟਾ ਇੱਕ ਵੱਡਾ, ਸੋ ਦੋਨੇ ਸਾਈਡ ਤੇ ਆਪਾਂ ਇਹਨਾਂ ਵਿੱਚ ਨਟ ਪਾਏ ਹੋਏ ਆ, ਕਿਉਂ ਸਾਈਡ ਵਾਲਾ ਹਲ ਹੀ ਜ਼ਿਆਦੇ ਮੰਨ ਕੇ ਚਲੋ ਅੜਦਾਗਾ ਤੋਂ ਵਿੰਗਾ ਵੁੰਗਾ ਹੋ ਜਾਂਦਾ। ਸੋ ਨਟ ਇਹਦੇ ਵਿੱਚ ਲਾਏ ਹੋਏ ਆ ਆਪਾਂ, ਜੋ ਕਈ ਵਾਰੀ ਹਲ ਅੜ ਜੇ ਤਾਂ ਟੁੱਟੇ ਨਾ ਹਲ ਤੇ ਨਟ ਟੁੱਟ ਜੇ, ਵੀ ਐਂਗਲ ਵਗੈਰਾ ਵਿੰਗੀ ਨਾ ਹੋਵੇ। ਬਾਕੀ ਇਹਨੂੰ ਡੈਕੋਰੇਟ ਕੀਤਾ ਪੂਰਾ ਝੰਡੇ ਵਗੈਰਾ ਲਾ ਕੇ। ਸੋ ਬਾਕੀ ਬਾਈ ਨਾਲ ਆਪਾਂ ਖੇਤ ਪਹੁੰਚ ਕੇ ਗੱਲਬਾਤ ਕਰਾਂਗੇ, ਜਦੋਂ ਬਾਈ ਨੇ ਹਲ ਚਲਾਏ ਵੀ ਕਿਵੇਂ ਲੱਗੇ ਹਲ, ਕਿੰਨਾ ਕੁ ਜ਼ੋਰ ਲਵਾਉਂਦੇ ਆ, ਕਿਵੇਂ ਕੁਛ ਆ, ਉਹ ਸਾਰਾ ਬਾਈ ਆਪਦੇ ਜ਼ਬਾਨੀ ਤੁਹਾਨੂੰ ਦੱਸੂਗਾ।
ਸੋ ਬਾਈ ਜੀ ਪਹੁੰਚ ਗਏ ਬਾਈ ਦੇ ਖੇਤ ਆਪਾਂ। ਸੋ ਤੁਹਾਨੂੰ ਦਿਖਾਉਣੇ ਆ ਹਲ ਚੱਲਦੇ ਤੇ ਨਾਲੇ ਬਾਈ ਦਾ ਰਿਵਿਊ ਲੈਣੇ ਆ ਵੀ ਕਿਵੇਂ ਬਾਈ, ਕਿਵੇਂ ਵਧੀਆ ਚੱਲਦੇ ਆ ਹਲ। ਸੋ ਸਾਰੀ ਗੱਲਬਾਤ ਕਰਾਂਗੇ ਬਾਈ ਨਾਲ। ਹੋ ਚਲਾਈ ਜਾਂਦਾ ਬਾਈ ਹਲ, ਵਾਹੀ ਜਾਂਦਾ ਬਾਣ ਬਾਈ। ਸੋ ਆਜੋ ਕਰਦੇ ਆ ਗੱਲਬਾਤ ਬਾਈ ਨਾਲ। ਟਰੈਕਟਰ ਖਿਲਾਰ ਲੈਂਦੇ ਬਾਈ ਨੂੰ, ਆ ਜਾਂਦੇ ਇਧਰਲੇ ਪਾਸੇ ਗੇੜਾ ਲਾ ਕੇ। ਸੋ ਗੱਲਬਾਤ ਕਰਾਉਣੇ ਆ ਬਾਈ ਨਾਲ ਤੁਹਾਡੀ ਸਾਰੀ। ਲਓ ਬਾਈ, ਕਰਾਂਗੇ ਗੱਲਬਾਤ ਬਾਈ ਨਾਲ। ਖਿਲਾਰ ਲੈਂਦੇ ਬਾਈ ਨੂੰ ਟਰੈਕਟਰ ਮਾੜਾ ਜਿਹਾ। ਬਾਈ ਰੋਕੀ ਰੋਕੀ ਮਾੜਾ ਜਿਹਾ ਰੋਕੀ। ਉਹ ਬਾਈ ਨਾਲ ਗੱਲਬਾਤ ਕਰਦੇ ਆ, ਦਿਖਾਉਣੇ ਆ ਤੁਹਾਨੂੰ ਹਲ। ਕੀ ਹਾਲ ਆ ਬਾਈ? ਹੋਰ ਠੀਕ ਆ?
ਵਧੀਆ ਵਧੀਆ।
ਠੀਕ ਆ। ਕਿਵੇਂ ਚੱਲਦੇ ਆ ਹਲ?
ਬਹੁਤ ਵਧੀਆ ਬਾਈ।
ਪੂਰੇ ਵਧੀਆ ਚੱਲਦੇ ਆ?
ਪੂਰੇ ਵਧੀਆ ਜਮਾ।
ਕੋਈ ਜ਼ੋਰ ਜ਼ੋਰ ਤਾਂ ਨਹੀਂ ਲਾਉਂਦੇ?
ਨਾ ਨਾ ਬਾਈ, ਜਮਾ ਸੌਖਾ ਹੀ ਚੱਲੀ ਜਾਂਦਾ।
ਪਤਾ ਇਹਨਾਂ ਦਾ ਟਰੈਕਟਰ ਨੂੰ ਪੂਰਾ?
ਨਾ ਨਾ, ਜਮਾ ਹੀ ਨਹੀਂ। 11 ਗੰਨੇ ਹੀ ਲਾਉਂਦੇ ਆ।
11 ਜਿੰਨੇ ਜ਼ੋਰ ਲਗਾਉਂਦੇ ਆ।
ਹਾਂ ਹਾਂ, ਇਹ 13 ਵਾਲਾ 11 ਵੀ ਸੌਖੀ ਹੈ।
ਹੈ 13 ਹਨਾ ਆਪਣੇ ਨਾਲੇ ਹਲ? ਸੌਖੇ ਹੀ ਆ ਪੂਰੇ, ਕੋਈ ਕਮੀ ਪੇਸ਼ੀ?
ਹਾਂ, ਕੋਈ ਕਮੀ ਪੇਸ਼ੀ ਨਹੀਂ।
ਪੂਰਾ ਪੂਰਾ ਵੱਢਦੇ ਆ ਹੈਂ।
ਪੂਰਾ ਆ ਦੇ ਲਾ ਜਮਾ ਪੱਥਰ ਬਾਣ।
ਬਾਕੀ ਬਾਣ ਵੀ ਪੂਰਾ ਕਰੜਾ ਹੀ ਹੈ ਨਾ, ਪੱਥਰ ਬਣਿਆ ਪਿਆ ਬਾਣ ਵੀ ਹਨਾ।
ਹਾਂ, ਪੂਰਾ ਪੱਥਰ ਬਾਣ ਹੈ।
ਠੀਕ ਆ ਬਾਈ। ਲੈ ਵੀ ਹਰਪ੍ਰੀਤ, ਨੇੜੇ ਆ ਕੇ ਦਿਖਾ ਦੇ। ਤੇ ਡੂੰਘਾਈ 'ਚ ਵੀ ਪੂਰੇ ਲੱਗੇ ਇਹਦਾ ਫਰੇਮ ਬਾਈ ਜਮਾ ਹੈ, ਜਮਾ ਸਾਰੇ ਲੱਗ ਜਾਂਦੇ ਆ।
ਪੂਰੇ ਬਾਈ ਵਧੀਆ ਜਮਾ ਜਮਾ ਥੱਲੇ ਲਾ ਦੇ ਬਣਾਈ। ਹਾਂ
ਚੱਲ ਇੱਕ ਗੇੜਾ ਹੋਰ ਦੇ ਦੀ ਹਨਾ।
ਹਾਂ।
ਉਹ ਬਾਈ ਬਾਣ ਵੀ ਇਹਦਾ ਪੂਰਾ ਮੱਟਾ ਜਮਾ ਕਰੜਾ ਹੋਇਆ ਪਿਆ ਬਾਣ ਵੀ, ਪੂਰੇ ਕਰੜੇ ਥਾਂ ਚ ਲਾਈ ਜਾਂਦੇ ਆ ਬਾਈ ਕਹਿੰਦਾ, ਤੇ ਕੋਈ ਪਰਵਾਹ ਨਹੀਂ ਮੰਨਦਾ ਬਾਈ। 11 ਜਿੰਨਾ ਜ਼ੋਰ ਹੀ ਲਵਾਉਂਦੇ, ਨਾਲੇ 13 ਹਲ ਨੇ। ਸੋ ਬਾਈ ਜੀ, ਜੇ ਤੁਸੀਂ ਵੀ ਆਪਾਂ ਤੋਂ 13 11 ਕਲਟੀਵੇਟਰ ਬਣਾਉਣਾ ਚਾਹੁੰਦੇ ਹੋ ਤਾਂ ਵਿਜ਼ਿਟ ਕਰਨਾ ਨਾ ਭੁੱਲਣਾ ਜੀ, Mr labh singh, Talwandi Sabo ਰੋਡ, ਕੋਟਸ਼ਮੀਰ, ਦੁਕਾਨ ਨੰਬਰ 3 ਉੱਤੇ ਜੀ। ਬਾਕੀ ਸਕਰੀਨ ਤੇ ਚੱਲਦਾ ਨੰਬਰ ਆ ਬਾਈ, ਤੁਸੀਂ ਫੋਨ ਕਰਕੇ ਸਾਨੂੰ ਹਲ ਬੁੱਕ ਕਰ ਸਕਦੇ ਹੋ, ਸਾਈ ਦੇ ਸਕਦੇ ਹੋ। ਤਾਂ ਜਰੂਰ ਸ਼ੇਅਰ ਕਰ ਦਿਓ ਲਾਜ਼ਮੀ ਕਿਸਾਨ ਭਰਾਵਾਂ ਤੱਕ। ਸਤਿ ਸ੍ਰੀ ਅਕਾਲ ਜੀ। ਲੈ ਵੀ ਕਾਲਿਆ, ਜਮਾ ਥੱਲੇ ਲਾ ਲੈ ਵੀਰੇ, ਥੱਲੇ ਲਾ ਲੈ, ਥੱਲੇ ਜਮਾ। ਲੈ ਬਾਈ, ਬਾਕੀ ਬਾਈ ਵਾਲੀ ਗੱਲ ਪੱਕੀ ਆ, ਬਾਈ ਕਹਿੰਦਾ ਸੌਖੇ ਤੁਰਿਆ ਜਾਂਦਾ, ਕੋਈ ਪਰਵਾਹ ਨਹੀਂ ਮੰਨਦਾ ਟਰੈਕਟਰ। ਉਹ ਬਹੁਤ ਵਧੀਆ ਰਿਵਿਊ ਦਿੱਤਾ ਬਾਈ ਨੇ। ਬਾਕੀ ਆਪ ਦਾ ਵੀ ਬਾਈ ਦਿਲ ਖੁਸ਼।